ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mehak boutique and home video channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਾਰੇ ਕਢਾਈ ਵਾਲੇ ਸੂਟ। ਇਹਨਾਂ ਵਿੱਚੋਂ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤੇ ਤੁਸੀਂ ਸਾਨੂੰ ਕਮੈਂਟ ਵਿੱਚ ਦੱਸ ਸਕਦੇ ਹੋ ਤੇ ਅਸੀਂ ਆਪਣਾ ਨੰਬਰ ਵੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾਇਆ ਹੋਇਆ ਹੈਗਾ ਤੇ ਉੱਥੋਂ ਦੇਖ ਕੇ ਤੁਸੀਂ ਸਾਨੂੰ WhatsApp contact ਕਰ ਸਕਦੇ ਹੋ। ਬਹੁਤ ਸੋਹਣੇ ਅਤੇ ਸਸਤੇ ਸੂਟ ਨੇ ਜੀ, ਇਹ ਵਰਕ ਕੀਤੇ ਹੋਏ ਸੂਟ ਨੇਗੇ ਸਾਰੇ। ਤੇ ਇਹ ਆਪਣਾ ਆ ਗਿਆ ਜੀ ਸਕਿਨ ਕਲਰ ਤੇ ਬਲੂ ਕਲਰ ਦੇ ਫਲਾਵਰ ਪੈ ਰਹੇ ਨੇ ਜੀ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਇਹ ਸਾਰੇ ਬਹੁਤ ਵਧੀਆ ਸੂਟ ਨੇ ਜੀ। ਤੇ ਦੇਖੋ, ਇਹ ਆਪਣਾ ਆ ਗਿਆ ਜੀ ਮਸਟਰਡ ਕਲਰ ਦੇ ਉੱਤੇ ਅੱਗੇ ਫਲਾਵਰ ਪੈ ਰਿਹਾ ਹੈਗਾ, ਕਿੰਨਾ ਸੋਹਣਾ ਲੱਗ ਰਿਹਾ ਜੀ। ਤੇ ਇਸ ਤੋਂ ਬਾਅਦ ਆਪਣਾ ਇਹ ਸੂਟ ਆ ਗਿਆ ਜੀ, ਇਹਦੇ ਉੱਤੇ ਕਿੰਨੇ ਸੋਹਣੇ ਲੱਗ ਰਹੇ ਨੇ ਫਲਾਵਰ। ਤੇ ਇਹ ਆਪਣਾ ਆ ਗਿਆ ਜੀ ਸਕਾਈ ਬਲੂ ਕਲਰ ਦਾ ਸੂਟ ਤੇ ਇਹਦੇ ਉੱਤੇ ਵੀ ਆਪਣੇ ਫਲਾਵਰ ਬਣੇ ਹੋਏ ਨੇ ਜੀ, ਕਿੰਨੇ ਸੋਹਣੇ ਲੱਗ ਰਹੇ ਨੇ ਜੀ। ਫਲਾਵਰ ਬਹੁਤ ਘੈਂਟ ਨੇ ਜੀ। ਇਸ ਤੋਂ ਬਾਅਦ ਆਪਣਾ ਆ ਗਿਆ ਜੀ ਇਹ ਸਕਿਨ ਕਲਰ ਤੇ ਇਹਦੇ ਉੱਤੇ ਵੀ ਆਪਾਂ ਸੂਟ ਰੈਡੀ ਕਰ ਰਹੇ ਹਾਂ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਵੀ ਫਲਾਵਰ। WhatsApp ਦਾ ਨੰਬਰ ਆਪਾਂ ਸਕਰੀਨ ਤੇ ਸ਼ੋਅ ਵੀ ਕਰ ਦਾਂਗੇ, ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਨਹੀਂ ਮਿਲਦਾ। ਤੇ ਦੇਖੋ ਇਹ ਵੀ ਕਿੰਨਾ ਸੋਹਣਾ ਲੱਗ ਰਿਹਾ। ਦੇਖੋ ਇਹਦੇ ਵਰਕ ਦੇਖੋ ਕਿੰਨਾ ਘੈਂਟ ਕੀਤਾ ਗਿਆ, ਇਹਦੇ ਵਿੱਚ ਕਲਰ ਦੇਖੋ ਕਿੰਨੇ ਅਲੱਗ-ਅਲੱਗ ਕਲਰ ਕੀਤੇ ਗਏ ਨੇ, ਬਹੁਤ ਸੋਹਣਾ ਲੱਗ ਰਿਹਾ ਜੀ ਇਹ ਵਰਕ। ਤੇ ਆਪਣਾ ਆ ਗਿਆ ਜੀ ਸਕਾਈ ਬਲੂ ਕਲਰ ਦਾ ਸੂਟ ਤੇ ਇਹਦੇ ਉੱਤੇ ਵੀ ਫਲਾਵਰ ਬਣ ਰਹੇ ਨੇਗੇ ਆਪਣੇ। ਦੇਖੋ ਜੀ, ਇਹਦੇ ਉੱਤੇ ਸਕਿਨ ਤੇ ਬਰਾਊਨ ਕਲਰ ਦੇ ਫਲਾਵਰ ਬਣੇ ਨੇਗੇ ਤੇ ਪੱਤੀਆਂ ਜਿਹੀਆਂ ਬਣੀਆਂ ਹੋਈਆਂ ਨੇ। ਤੇ ਇਹ ਆਪਣਾ ਕਲਰ ਆ ਗਿਆ ਜੀ ਗਾਜਰੀ ਤੇ ਇਹਦੇ ਉੱਤੇ ਵੀ ਕੱਟ ਵਰਕ ਪਿਆ ਤੇ ਫਲਾਵਰ ਬਣ ਰਹੇ ਨੇ। ਇਹ ਬਹੁਤ ਸੋਹਣਾ ਲੱਗ ਰਿਹਾ ਜੀ ਸੂਟ ਆਪਣਾ। ਤੇ ਇਹ ਆਪਣਾ ਕਲਰ ਆ ਗਿਆ ਜੀ ਜਾਮਣੀ ਕਲਰ ਤੇ ਥੋੜ੍ਹਾ ਜਿਹਾ ਲਾਈਟ ਕਲਰ ਹੈਗਾ ਜਾਮਣੀ ਤੋਂ ਤੇ ਇਹਦੇ ਉੱਤੇ ਵੀ ਫਲਾਵਰ ਕੱਟ ਵਰਕ ਦੇ ਉੱਤੇ ਫਲਾਵਰ ਬਣੇ ਹੋਏ ਨੇਗੇ। ਇਹ ਬਹੁਤ ਸੋਹਣਾ ਲੱਗ ਰਿਹਾ ਹੈਗਾ। ਫਲਾਵਰ ਵੀ ਸਕਿਨ ਕਲਰ ਦੇ, ਪੱਤੀਆਂ ਵੀ ਪਿੰਕ, ਗ੍ਰੀਨ ਪਿੰਕ ਜਿਹੀਆਂ ਬਣੀਆਂ ਹੋਈਆਂ ਨੇ, ਬਹੁਤ ਸੋਹਣਾ ਲੱਗ ਰਿਹਾ ਜੀ। ਜਦੋਂ ਜੀ ਆਪਾਂ ਸੂਟ ਤੇ ਕਢਾਈ ਕਰਨੀ ਹੁੰਦੀ ਆ, ਉਹ ਤੋਂ ਪਹਿਲਾਂ ਹੈ ਨਾ ਆਪਾਂ ਇੱਕ ਕਾਗਜ਼ ਤੇ ਆਪਣੇ ਫਲਾਵਰ ਜਾਂ ਕੋਈ ਵੀ ਡਿਜ਼ਾਈਨ ਆਪਾਂ ਡਰੋਅ ਕਰ ਲੈਂਦੇ ਆਂਗੇ। ਤੇ ਆਪਾਂ ਇਹਦਾ ਵੱਡਾ ਵਲੋਗ ਵੀ ਪਾਇਆ ਹੋਇਆ ਹੈਗਾ ਕਿ ਆਪਾਂ ਕਿਵੇਂ ਹੈ ਨਾ ਡਰੋਅ ਕਰਦੇ ਆਂਗੇ ਕੱਪੜੇ ਤੇ, ਉਹ ਤੁਸੀਂ ਜ਼ਰੂਰ ਦੇਖਿਓ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਜੀ ਇਹ ਸੂਟ।
ਦੇਖੋ, ਇਹ ਵੀ ਬਹੁਤ ਸੋਹਣਾ ਲੱਗ ਰਿਹਾ ਹੈਗਾ। ਕਢਾਈ ਬਹੁਤ ਸੋਹਣੀ ਹੈ ਜੀ ਇਹਦੀ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਦੀ ਫੋਟੋਜ਼ ਵੀ ਦਿਖਾਉਣੇ ਆ ਤੁਹਾਨੂੰ। ਤੁਹਾਨੂੰ ਇਹਨਾਂ ਵਿੱਚੋਂ ਜੇ ਕੋਈ ਵੀ ਡਿਜ਼ਾਈਨ ਪਸੰਦ ਹੁੰਦਾ, ਤੁਸੀਂ ਸਾਨੂੰ ਫੋਟੋ ਲੈ ਕੇ ਭੇਜ ਸਕਦੇ ਹੋ ਜੀ WhatsApp 'ਤੇ। ਤੇ ਆਪਣਾ ਛੇਤੀ ਛੇਤੀ ਤੁਸੀਂ ਆਪਣਾ ਆਰਡਰ ਬੁੱਕ ਜਿਹੜਾ ਕਰਵਾ ਸਕਦੇ ਹੋਗੇ। ਤੇ ਆਪਣਾ ਆ ਗਿਆ ਜੀ ਬਲੈਕ ਸੂਟ ਦੇ ਉੱਤੇ ਡਿਜ਼ਾਈਨ। ਇਸ ਤੋਂ ਬਾਅਦ ਆਪਣਾ ਆ ਗਿਆ ਜੀ ਗਜਰੀ ਕਲਰ। ਇਹਦੇ ਉੱਤੇ ਵੀ ਡਿਜ਼ਾਈਨ ਬਹੁਤ ਸੋਹਣਾ ਲੱਗ ਰਿਹਾ ਹੈਗਾ। ਪਹਿਲਾਂ ਨੀਚੇ ਕੱਟ ਵਰਕ ਆ, ਉੱਤੇ ਫਲਾਵਰ ਬਣੇ ਹੋਏ ਨੇਗੇ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਜੀ, ਤੇ ਆਪਣਾ ਆ ਗਿਆ ਜੀ ਸਕਿਨ ਕਲਰ। ਤੇ ਇਹਦੇ ਗਲੇ 'ਤੇ ਵੀ ਵਰਕ ਹੈਗਾ ਤੇ ਬਾਜੂ 'ਤੇ ਵੀ ਵਰਕ ਹੈਗਾ, ਨਹੀਂ ਸ਼ਾਇਦ ਮੂਹਰੀਆਂ 'ਤੇ ਵਰਕ ਹੈਗਾ। ਬਹੁਤ ਸੋਹਣਾ ਵਰਕ ਕੀਤਾ ਹੋਇਆ। ਦੇਖੋ ਜੀ, ਇਹਦੇ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਜੀ ਗ੍ਰੀਨ, ਲਾਈਟ ਜਿਹਾ ਗ੍ਰੀਨ ਕਲਰ। ਤੇ ਇਹ 'ਤੇ ਵੀ ਕੱਟ ਵਰਕ ਕੀਤਾ ਹੋਇਆ, ਉੱਤੇ ਫਲਾਵਰ ਬਣੇ ਹੋਏ ਨੇ ਜੀ। ਤੇ ਇਹਦੇ ਬਾਜੂ 'ਤੇ ਵੀ ਵਰਕ ਹੈਗਾ, ਬਾਜੂ 'ਤੇ ਵੀ ਕੱਟ ਵਰਕ ਪਾ ਕੇ ਉੱਤੇ ਫਲਾਵਰ ਬਣਾਇਆ ਗਿਆ ਹੈਗਾ। ਤੇ ਫਲਾਵਰ ਵੀ ਬਹੁਤ ਸੋਹਣੇ ਬਣਾਏ ਗਏ ਨੇ, ਬਹੁਤ ਸਫਾਈ ਨਾਲ ਫਲਾਵਰ ਬਣਾਏ ਨੇ। ਤੇ ਬਹੁਤ ਸਫਾਈ ਨਾਲ ਸਾਰੀਆਂ ਕਢਾਈਆਂ ਬਹੁਤ ਸਫਾਈ ਨਾਲ ਕੀਤੀਆਂ ਗਈਆਂ ਨੇ। ਤੇ ਇਹ ਵੀ ਆਪਣਾ ਆ ਗਿਆ ਜੀ ਵਰਕ। ਇਸ ਤੋਂ ਬਾਅਦ ਆਪਣਾ ਆ ਗਿਆ ਜੀ ਇਹ ਕਰੀਮ ਜਿਹਾ ਕਲਰ ਹੈ, ਇਹਦੇ ਉੱਤੇ ਵਰਕ ਬਹੁਤ ਸੋਹਣਾ ਲੱਗ ਰਿਹਾ ਜੀ। ਇਸ ਤੋਂ ਬਾਅਦ ਆਪਣਾ ਆ ਗਿਆ ਜੀ ਯੈਲੋ ਕਲਰ। ਇਹ ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ। ਨੀਚੇ ਆਪਣਾ ਹੈਗਾ ਜੀ ਘੱਗਰਾ, ਉੱਤੇ ਹੈਗਾ ਗਾ, ਉੱਤੇ ਹੈਗੀ ਹੈ ਜੀ ਆਪਣੀ ਕੁੜਤੀ। ਤੇ ਇਹਦੇ ਕਿੰਨਾ ਸੋਹਣੇ ਫਲਾਵਰ ਬਣੇ ਹੋਏ ਨੇਗੇ। ਵਰਕ ਵੀ ਬਹੁਤ ਘੈਂਟ ਕੀਤਾ ਗਿਆ ਜੀ ਇਹ 'ਤੇ। ਇਹ ਘੱਗਰੇ ਨੂੰ ਜੀ ਆਪਾਂ ਕਿਤੇ ਜਾਗੋ 'ਤੇ ਪਾਉਣਾ ਹੋਵੇ, ਕਿਤੇ ਵੀ ਵੇਅਰ ਕਰ ਸਕਦੇ ਹਾਂ, ਪਾਰਟੀ 'ਤੇ, ਕਿਤੇ ਵੀ। ਤੇ ਇਹ ਆਪਣਾ ਆ ਗਿਆ ਜੀ ਪਿੰਕ ਕਲਰ। ਤੇ ਇਹਦੇ ਉੱਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਵਰਕ ਆਪਣਾ ਨਾਭੀ ਕਲਰ ਦੇ ਉੱਤੇ। ਤੇ ਜਾਮਣੀ ਕਲਰ ਹੈਗਾ, ਕਿੰਨਾ ਸੋਹਣਾ ਕੀਤਾ, ਫਲਾਵਰ ਬਣਾਏ ਹੋਏ ਨੇ ਜੀ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਜੀ ਇਹ ਗ੍ਰੀਨ ਕਲਰ ਦਾ ਸੂਟ। ਇਹਦੇ ਉੱਤੇ ਵਰਕ ਦੇਖੋ ਕਿੰਨਾ ਘੈਂਟ ਕੀਤਾ ਗਿਆ ਹੈਗਾ ਜੀ, ਕਿੰਨਾ ਸੋਹਣਾ ਲੱਗ ਰਿਹਾ ਜੀ ਦੂਰੋਂ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਜੀ ਇਹ ਰੈੱਡ ਕਲਰ। ਤੇ ਇਹਦੇ ਉੱਤੇ ਵੀ ਵਰਕ ਬਹੁਤ ਘੈਂਟ ਕੀਤਾ ਗਿਆ ਹੈਗਾ। ਦੇਖੋ ਜੀ, ਇਹ ਆਪਣਾ ਆ ਗਿਆ ਜੀ ਬਲੂ ਕਲਰ। ਤੇ ਇਹਤੇ ਵੀ ਵਰਕ ਬਹੁਤ ਘੈਂਟ ਕੀਤਾ ਗਿਆ, ਬਹੁਤ ਸੋਹਣਾ ਲੱਗਦੇ ਨੇ ਜੀ ਇਹ ਸਾਰੇ ਵਰਕ ਆਪਣੇ।
ਤੇ ਇਸ ਤੋਂ ਬਾਅਦ ਆਪਣਾ ਆ ਗਿਆ ਜੀ ਇਹ, ਤੇ ਇਹ ਪਤਾ ਨਹੀਂ ਕਿਹੜਾ ਕਲਰ ਹੈ ਜੀ, ਪਤਾ ਨਹੀਂ ਲੱਗ ਰਿਹਾ। ਤੇ ਇਹਦੇ ਉੱਤੇ ਦੇਖੋ ਫਲਾਵਰ ਸਕਿਨ ਕਲਰ ਦੇ ਬਣੇ ਹੋਏ ਨੇ, ਬਹੁਤ ਸੋਹਣਾ ਲੱਗ ਰਿਹਾ ਜੀ ਇਹਦਾ ਕੰਬੀਨੇਸ਼ਨ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਜੀ ਜਾਮਣੀ ਕਲਰ, ਤੇ ਉਹਦੇ ਵਿੱਚ ਹੀ ਹੈਗਾ ਜੀ ਇਹ, ਉਹਦਾ ਹੀ ਡਿਜ਼ਾਈਨ ਹੈਗਾ ਸੇਮ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਹੈਗਾ। ਇਹਦੇ ਉੱਤੇ ਵੀ ਸਕਿਨ ਫਲਾਵਰ ਨੇ ਹੈਗੀ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਜੀ ਇਹ ਨਾਭੀ ਕਲਰ, ਤੇ ਇਹਦੇ ਉੱਤੇ ਦੇਖੋ ਜੀ, ਤੇ ਦੇਖੋ ਇਹਦੇ ਕੱਟ ਵਰਕ ਦੇ ਉੱਤੇ ਫਲਾਵਰ ਬਣੇ ਹੋਏ ਨੇਗੇ, ਤੇ ਇਹਦੇ ਬਾਜੂ ਵੀ ਵਰਕ ਨੇ ਜੀ। ਬਾਜੂਆਂ ਤੇ ਵੀ ਪਹਿਲਾਂ ਕੱਟ ਵਰਕ ਕੀਤਾ ਗਿਆ ਹੈਗਾ। ਕੱਟ ਵਰਕ ਕਰਕੇ ਜੀ ਉੱਤੇ ਫਲਾਵਰ ਬਣੇ ਹੋਏ ਨੇ ਇਹਦੇ ਉੱਤੇ ਵੀ, ਕਿੰਨੇ ਸੋਹਣੇ ਲੱਗ ਰਹੇ ਨੇਗੇ। ਇਸ ਤੋਂ ਬਾਅਦ ਆਪਣਾ ਆ ਗਿਆ ਜੀ ਇਹ ਲਾਈਟ ਪਿੰਕ ਜਿਹਾ ਕਲਰ ਆ ਗਿਆ ਜੀ। ਇਹਦੇ ਉੱਤੇ ਕੱਟ ਵਰਕ ਪਾ ਕੇ ਫਿਰ ਉੱਤੇ ਦੇਖੋ ਜੀ ਮੋਰਨੀਆਂ ਬਣੀਆਂ ਹੋਈਆਂ ਨੇ, ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਜੀ ਦੋ ਮੋਰਨੀਆਂ। ਤੇ ਇਸ ਤੋਂ ਬਾਅਦ ਆਪਾਂ ਇੱਥੇ ਆਪਣੀ ਵੀਡੀਓ ਦਾ ਜਿਹੜਾ ਐਂਡ ਕਰ ਦਿਆਂਗੇ। ਤੇ ਮੈਂ ਆਪਣੇ ਪਿਆਰੀਆਂ ਭੈਣਾਂ ਤੋਂ, ਆਪਣੇ ਪਿਆਰੇ ਵੀਰਾਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰਿਆ ਕਰੋ, ਤੇ ਉਹ ਵੀ ਸਾਡੀ ਵੀਡੀਓ ਨੂੰ ਇੰਜੋਏ ਕਰਨ, ਤੁਸੀਂ ਵੀ ਸਾਡੀ ਵੀਡੀਓ ਨੂੰ ਇੰਜੋਏ ਕਰਦੇ ਰਹੋ। ਤੇ ਇੱਥੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।